ਬਾਬਾ sri chand ji ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਪੁੱਤਰ ਸਨ। ਇਹ ਸਾਰੇ ਜਾਣਦੇ ਹਨ ਕਿ ਗੁਰੂ ਜੀ ਨੇ ਆਪਣੇ ਦੋਹਾਂ ਪੁੱਤਰਾਂ ਦੀ ਥਾਂ ਗੁਰਿਆਈ ਭਾਈ ਲਹਿਣਾ ਜੀ ਨੂੰ ਬਖਸ਼ੀ ਸੀ, ਜੋ ਸ੍ਰੀ ਗੁਰੂ ਅੰਗਦ ਦੇਵ ਜੀ ਬਣੇ। ਇੱਕ ਵਾਰ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਪਾਸ ਬਾਬਾ sri chand ji ਮਿਲਣ ਲਈ ਆਏ। ਗੁਰੂ ਜੀ ਦਾ ਦਾਹੜਾ ਬਹੁਤ ਲੰਮਾ ਅਤੇ ਸੰਘਣਾ ਸੀ। ਬਾਬਾ sri chand ji ਨੇ ਪੁੱਛਿਆ, “ਗੁਰੂ ਜੀ ਤੁਸਾਂ ਇਹ ਦਾੜ੍ਹੀ ਕਿਉਂ ਇੰਨੀ ਵਧਾਈ ਹੋਈ ਹੈ?" ਸ੍ਰੀ ਗੁਰੂ ਰਾਮਦਾਸ ਜੀ ਹੱਸ ਕੇ ਬੋਲੇ, “ਬਾਬਾ ਜੀ ਇਹ ਦਾੜ੍ਹੀ ਬੜੇ ਹੀ ਕੰਮ ਆਉਂਦੀ ਹੈ। ਆਪ ਜੀ ਵਰਗੇ ਮਹਾਂਪੁਰਸ਼ਾਂ ਦੇ ਇਸ ਨਾਲ ਚਰਨ ਝਾੜ ਕੇ ਸਾਨੂੰ ਖੁਸ਼ੀ ਮਿਲਦੀ ਹੈ।" ਬਾਬਾ sri chand ji ਹੱਸ ਪਏ ਅਤੇ ਆਖਿਆ, “ਏਸੇ ਮਿਠਾਸ ਅਤੇ ਨਿਮਰਤਾ ਨਾਲ ਸਾਡੇ ਤੋਂ ਗੁਰਗੱਦੀ ਭਾਈ ਲਹਿਣਾ ਜੀ ਨੇ ਖੋਹ ਲਈ ਸੀ। ਤੁਸੀਂ ਹੁਣ ਸਾਡੇ ਤੋਂ ਕੀ ਖੋਹਣਾ ਚਾਹੁੰਦੇ ਹੋ? ਹੁਣ ਸਾਡੇ ਕੋਲ ਖੋਹਣ ਨੂੰ ਕੁਝ ਵੀ ਨਹੀਂ ਹੈ।" ਜਿੰਨਾ ਕੋਈ ਵਿਅਕਤੀ ਮਹਾਨ ਹੁੰਦਾ ਹੈ, ਓਨਾ ਹੀ ਉਹ ਮਿੱਠਾ ਅਤੇ ਨਿਮਰਤਾ ਵਾਲਾ ਹੁੰਦਾ ਹੈ। ਖਾਲੀ ਭਾਂਡੇ ਖੜਕਦੇ ਹਨ, ਭਰੇ ਹੋਏ ਭਾਂਡੇ ਖੜਕਦੇ ਨਹੀਂ। ਫਲਾਂ ਨਾਲ ਲੱਦੀ ਟਹਿਣੀ ਹੇਠਾਂ ਨੂੰ ਝੁਕਦੀ ਹੈ। ਨਿਮਰਤਾ ਜ਼ਿੰਦਗੀ ਦਾ ਇੱਕ ਅਨਮੋਲ ਰਤਨ ਹੈ।